ਇਹ ਜਿਹੜੇ ਲੋਕ ਨੇ, ਇਹ ਨਿਹੰਗ ਦੇ ਬਾਣੇ ਦੇ ਵਿੱਚ ਇਹ ਟੁੱਚੇ ਲੋਕ ਨੇ। ਖਾਲਿਸਤਾਨੀ ਅੰਮ੍ਰਿਤਸਰ ਖਾਲਿਸਤਾਨੀ ਹੈ ਨਾ, ਇਹੀ ਤਾਂ ਸ਼ੈ ਹੈ ਇਹਨਾਂ ਦੀ।
ਉਰੇ ਜਿਹੜਾ ਮੈਟਰ ਹੋਇਆ।
ਉਹ ਇਹਨਾਂ ਦੀ ਇਹੀ ਤਾਂ ਸ਼ੈ ਸ਼ੈ ਹੈ ਨਾ ਵੀ ਆ ਸਾਨੂੰ ਅਸੀਂ ਅੱਜ ਸਹੁੰ ਚੱਕਣੀ ਹੈ, ਅਸੀਂ ਅੱਜ ਖੁੱਲੇ ਹੋ ਗਏ ਆ। ਇਹ ਟੁੱਚੇ ਲੋਕ ਨੇ।
ਤਾਂ ਲੁਧਿਆਣੇ ਸੀਪੀ ਨੇ ਨਾ ਇੱਕ ਮਨ ਬਣਾ ਲਿਆ ਵੀ ਹੁਣ ਮੈਂ ਗੱਲ ਨੂੰ ਘੁਮਾਣਾ ਕਿੱਦਾਂ, ਹੁਣ ਘੁਮਾਣਾ ਕਿੱਦਾਂ, ਤਾਂ ਉਹਨੇ ਇਹੋ ਜਿਹੀ ਬਿਆਨਬਾਜ਼ੀ ਕਰਤੀ ਕਿ ਕੋਈ ਲੜਾਈ ਸੀ ਤੇ ਚਲੇ ਗਏ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਹੀ ਥਾਪਰ ਸਾਹਿਬ ਨੇ ਕਲੀਅਰ ਕਰਤਾ ਸੀ ਕਿ ਲੁਧਿਆਣੇ ਦੇ ਸੀਪੀ ਨੇ ਮੈਨੂੰ ਮਰਵਾਣਾ। ਅੱਜ ਸੀਪੀ ਸਾਹਿਬ ਦੀ ਉਹ ਮਨ ਦੀ ਇੱਛਾ ਪੂਰਨ ਹੋ ਗਈ, ਉਹਨਾਂ ਦੀ ਮਨ ਦੀ ਇੱਛਾ ਅੱਜ ਪੂਰਨ ਹੋ ਗਈ ਆ। ਥਾਪਰ ਸਾਹਿਬ ਅੱਜ ਖੁਸ਼ ਹੋਏ ਹੋਏ ਨੇ।
ਹਿੰਦੂਆਂ ਨੂੰ ਮਰਵਾਉਣਾ ਚਾਹੁੰਦੇ ਹੋ, ਗੋਰਾ ਥਾਪੜ ਮਰਵਾਉਣਾ ਚਾਹੁੰਦੇ ਹੋ, ਜ਼ਹਿਰ ਦੇ ਜੋ ਵੈਸੀ ਮਾਰ ਦਿੰਦੇ ਆ, ਵੈਸੀ ਜ਼ਹਿਰ ਦੇ ਕੇ ਮਾਰ ਦਿੰਦੇ ਆ।
ਸੀਪੀ ਸਾਹਿਬ ਸਾਰੇ ਹਿੰਦੂ ਨੇਤਾ ਉਰੇ ਆ ਰਹੇ ਆ, ਸਾਰੇ ਪਹੁੰਚ ਵੀ ਗਏ ਆ। ਉਹਨਾਂ ਨੂੰ ਕੋਈ ਜ਼ਹਿਰ ਦੀਆਂ ਪੁੜੀਆਂ ਬਣਾਉਣ, ਅਸੀਂ ਵਾਅਦਾ ਕਰਦੇ ਆ ਉਹਨਾਂ ਦੇ ਸਾਹਮਣੇ ਖਾਵਾਂਗੇ।
ਕਿ ਜਿ- ਜਿਸ ਤਰ੍ਹਾਂ ਖੋਤੀਆਂ ਵਾਂਗੂ ਇੱਕ ਨਿਹੱਤੀ ਬੰਦੇ ਤੇ ਹਮਲਾ ਕੀਤਾ, ਦੱਸ ਕੇ ਆਉਂਦੇ, ਫੇਰ ਕਰਕੇ ਦਿਖਾਉਂਦੇ ਹਮਲਾ। ਜੇ ਇੱਕ ਵੀ ਸੁੱਕਾ ਚਲਾ ਜਾਂਦਾ ਇਹਨਾਂ ਚੋਂ, ਫੇਰ ਗੱਲ ਕਰਦੇ।
Prime uday ਦੇਖ ਰਹੇ ਹੋ, ਮੈਂ ਹਿੰਮਤ। ਸੋ ਡੀਐਮਸੀ ਵਿਖੇ ਮੌਜੂਦ ਹਾਂ, ਜਿੱਥੇ ਕਿ ਸ਼ਿਵਸੈਨਾ ਆਗੂ, ਜਿਹੜੇ ਸ਼ਿਵਸੈਨਾ ਪੰਜਾਬ ਦੇ ਆਗੂ ਰੋ- ਜਿਹੜੇ ਥਾਪਰ ਸਾਹਿਬ ਨੇ, ਉਹਨਾਂ ਦੇ ਉੱਤੇ ਜਿਹੜਾ ਹਮਲਾ ਹੁੰਦਾ ਆ, ਅ, ਕੁਝ ਵਿਅਕਤੀਆਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜੀ ਹੈ ਸਿਵਲ ਦੇ ਵਿੱਚ ਹਾਲਤ ਕ- ਜਿਹੜੀ ਸੀਰੀਅਸ ਹੋਣ ਤੋਂ ਬਾਅਦ ਡੀਐਮਸੀ ਰੈਫਰ ਕਰ ਦਿੱਤਾ ਜਾਂਦਾ ਆ। ਦੇਖ ਸਕਦੇ ਹੋ ਅ, ਸ਼ਿਵਸੈਨਾ ਦੇ ਤਮਾਮ ਜਿਹੜੇ ਅ, ਲੀਡਰ ਨੇ, ਜਥੇਬੰਦੀਆਂ ਜਿਹੜੇ ਮੌਜੂਦ ਨੇ ਔਰ ਪ੍ਰਦਰਸ਼ਨ ਵੀ ਪਿੱਛੇ ਕੀਤਾ ਜਾ ਰਿਹਾ ਵੈ ਤੇ ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਵੀਰੇ, ਅ, ਕੀ ਹਾਲਾਤ ਬਣਦੇ ਪਏ ਨੇ ਉਹਨਾਂ ਨਾਲ। ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਹਮਲਾ ਹੋਇਆ ਵਾ ਉਹਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ ਉਸ ਨੂੰ?
ਇਹ ਜਿਹੜਾ ਹਮਲੇ ਦਾ ਮੇਨ ਜਿਹੜਾ ਕਾਰਨ ਆ, ਇਹ ਜਿਹੜਾ ਅੰਮ੍ਰਿਤਪਾਲ ਆ, ਇਹ ਅੰਮ੍ਰਿਤਪਾਲ ਦੀ ਅੱਜ ਇਹਨੇ ਸਹੁੰ ਚੁਕਾਣੀ ਸੀ। ਇਹ ਜਿਹੜੇ ਲੋਕ ਨੇ ਇਹ ਨਿਹੰਗ ਦੇ ਬਾਣੇ ਦੇ ਵਿੱਚ ਇਹ ਟੁੱਚੇ ਲੋਕ ਨੇ, ਠੀਕ ਹੈ। ਇਹ ਜਿਹੜੇ ਲੋਕ ਨੇ ਇਹ ਨਿਹੰਗ ਦੇ ਬਾਣੇ 'ਚ ਟੁੱਚੇ ਸੀਗੇ। ਅਗਰ ਇਹਨਾਂ ਨੇ ਕੋਈ ਹਮਲਾ ਕਰਨਾ ਸੀ, ਦੱਸ ਕੇ ਆਂਦੇ। ਇੱਕ ਨਿਹੱਥੇ ਦੇ ਬੰਦੇ ਦੇ ਉੱਤੇ ਹਮਲਾ ਕਰ ਰਹੇ ਨੇ, ਉਹ ਤੇ ਵਾਰ ਕਰ ਰਹੇ ਨੇ ਕਿਰਪਾਨਾਂ ਦੇ ਨਾਲ। ਇਹ ਇਹਦਾ ਜਿਹੜੇ ਲੋਕ ਨੇ ਟੁੱਚੇ ਨੇ, ਸਰਕਾਰ ਨੂੰ ਇਦਾਂ ਦੇ ਬੰਦਿਆਂ ਦੇ ਉੱਤੇ ਨੱਥ ਪਾਣੀ ਚਾਹੀਦੀ ਹੈ।
ਨਹੀਂ, ਅੰਮ੍ਰਿਤਪਾਲ ਅ, ਗੱਲ ਕਰੀਏ ਅੰਮ੍ਰਿਤਪਾਲ ਦੀ ਜਿਹੜੀ ਗੱਲ ਕਰੀਏ ਤਾਂ ਉਹਨਾਂ ਦਾ ਡਿਫਰੈਂਟ ਮੈਟਰ ਆ, ਕਿਉਂਕਿ ਉਹਨੇ ਸਹੁੰ ਚੁੱਕਣੀ ਸੀ ਤੇ ਹਾਈ ਕੋਰਟ ਵੱਲੋਂ ਛੁੱਟੀ ਮਿਲੀ ਆ।
ਫੜ ਕੇ ਅੰਦਰ ਕਰਨਾ ਚਾਹੀਦਾ। ਉਹ ਸੋ ਇਹ ਖਾਲਿਸਤਾਨੀ ਅੰਮ੍ਰਿਤਸਰ ਖਾਲਿਸਤਾਨੀ ਹੈ ਨਾ, ਉਹ ਸੋ ਇਹੀ ਤਾਂ ਸ਼ੈ ਹੈ ਇਹਨਾਂ ਦੀ।
ਉਹ ਦਿੱਲੀ ਉਹ ਦਿੱਲੀ ਦਾ ਮੈਟਰ ਆ, ਉਰੇ ਜਿਹੜਾ ਮੈਟਰ ਹੋਇਆ ਉਹਦੀ ਗੱਲ।
ਉਹ ਇਹਨਾਂ ਦੀ ਇਹੀ ਤਾਂ ਸ਼ੈ ਸ਼ੈ ਹੈ ਨਾ ਵੀ ਆ ਸਾਨੂੰ ਅਸੀਂ ਅੱਜ ਸਹੁੰ ਚੱਕਣੀ ਹੈ, ਅਸੀਂ ਅੱਜ ਖੁੱਲੇ ਹੋ ਗਏ ਆ। ਇਹ ਟੁੱਚੇ ਲੋਕ ਨੇ। ਇਹ। ਇਹ ਤਾਂ ਜਿਹੜਾ ਆ ਸਰਕਾਰ ਆ, ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਸਾਰਾ ਪਤਾ, ਕਦੀ ਸਿਕਿਉਰਿਟੀ ਦੇਤੀ, ਕਦੀ ਵਾਪਸ ਲੈ ਲਈ, ਕਦੀ ਗਨਮੈਨ ਦੇਤੇ। ਸਿੱਧੂ ਮੂਸੇਵਾਲਾ ਵੀ ਇਦਾਂ ਹੀ ਮਾਰਿਆ ਸੀਗਾ, ਉਹਨੂੰ ਗੋਲੀਆਂ ਨਾਲ ਮਾਰਿਆ, ਇੱਦਾਂ ਕਿਰਪਾਨਾਂ ਨਾਲ ਹਮਲਾ ਕੀਤਾ ਇਹਨਾਂ ਨੇ। ਇਹੀ ਫਰਕ ਹੈ ਨਾ, ਜੇ ਆਪਾਂ ਸਿਕਿਉਰਿਟੀ ਦਿੰਨੇ ਆ ਫਿਰ ਅਖਬਾਰਾਂ 'ਚ ਕਹਿ ਦਿੰਨੇ ਆ ਵਾਪਸ ਕਰਤੀ, ਠੀਕ ਹੈ। ਇਸ ਕਰਕੇ ਇਹ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਨਿਹੰਗ ਦੇ ਬਾਣੇ ਦੇ ਵਿੱਚ ਟੁੱਚੇ ਲੋਕ ਆ, ਟਕੇ ਦੇ ਬੰਦੇ ਨਹੀਂ। ਜੇ ਉਹਨਾਂ ਦੇ ਦਮ ਸੀਗਾ, ਕਹਿ ਕੇ ਆਣ ਉਹ ਵੀ ਅਸੀਂ ਲੈਣੇ ਆ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਵੈਰੀਫਾਈ ਹੋ ਚੁੱਕੇ ਨੇ ਜਿਹੜੇ ਬੰਦੇ ਸੀਗੇ, ਵੈਰੀਫਾਈ ਹੋ ਚੁੱਕੇ, ਅਰੈਸਟ ਕਰ ਲੱਗੇ।
ਉਹ ਤਾਂ ਸਕੂਟਰ ਵੀ ਲੈ ਕੇ ਜਾ ਕੇ, ਉਹ ਤਾਂ ਸਕੂਟਰ ਵੀ ਲੈ ਕੇ ਜਾ ਕੇ ਉਹ ਉਹ ਦੋ ਘੰਟੇ ਪੁਲਿਸ ਨਹੀਂ ਆਂਦੀ ਉੱਥੇ। ਕੋਲ ਸਿਵਲ ਹਸਪਤਾਲ ਚੌਂਕੀ ਆ, ਥੋੜੀ ਦੇਰ ਦੇ ਉੱਤੇ ਉੱਥੇ ਥਾਣਾ ਆ, ਉੱਥੇ ਪੁਲਿਸ ਹੀ ਨਹੀਂ ਆਈ।
ਅ, ਭਗਤ ਜੀ, ਦੇਖਿਆ ਸ- ਇਸ ਟਾਈਮ ਹਾਲਾਤ ਕਿੱਦਾਂ ਨੇ ਉਹਨਾਂ ਦੇ, ਹਾਲਾਤ ਕਿਸ ਤਰੀਕੇ ਨਾਲ ਉਹਨਾਂ ਦੇ?
ਹਾਲਾਤ ਉਹਨਾਂ ਦੇ ਅੰਦਰ ਗੰਭੀਰ ਆ, ਕਹਿਣ ਦਾ ਮਤਲਬ ਇਹ ਵੀ ਮਸਾਂ ਉਹਨਾਂ ਨੇ ਬੰਦਿਆਂ ਨੇ ਚੱਕ ਕੇ ਇੱਥੇ ਲਿਆਂਦਾ। ਜਿਹੜੇ ਕਹਿਣ ਦਾ ਮਤਲਬ ਜਿਹੜੀ ਸਰਕਾਰ ਆ, ਜਿਹੜਾ ਪ੍ਰਸ਼ਾਸਨ ਆ, ਉਹ ਕੀ ਕਰ ਰਹੇ ਆ? ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਨਾ।
ਪਰ ਕਿਹਾ ਜਾ ਰਿਹਾ ਕੋਈ ਪਰਸਨਲ ਰੰਜਿਸ਼ ਵੀ ਸੀ, ਜਿਹਦੇ ਕਰਕੇ ਕੋਈ ਰੌਲੇ 'ਚ ਗਏ ਸੀ ਤੇ ਉੱਥੇ ਜਦੋਂ ਨਿਕਲੇ
ਭਾਜੀ ਕੋਈ
ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ।
ਨੇ ਉੱਥੇ ਹਮਲਾ ਹੋਇਆ ਵਾ।
ਵੀਡੀਓ ਹੈਗੀ ਸਾਡੇ ਕੋਲ ਕੋਈ?
ਵੀਡੀਓ ਸਾਡੇ ਕੋਲ ਆ, ਉਹਦੇ 'ਚ ਕੋਈ ਰੰਜਿਸ਼ ਨਹੀਂ ਹੈਗੀ।
ਆਹ ਲੋ, ਆ ਵੀਡੀਓ ਦੇਖ ਲਓ, ਇੱਕ ਮਿੰਟ ਰੁਕ ਜਾਓ, ਆ ਵੀਡੀਓ ਦੇਖ ਲਓ
ਇਹ ਚੀਜ਼ ਹੈ,
ਨਹੀਂ, ਕੋਈ ਲੜਾਈ ਸੀਗੀ ਜਿਹਦੇ ਚੱਲਦੇ ਉਹਦੇ
ਤੁਸੀਂ। ਭਾਜੀ ਕੋਈ ਲੜਾਈ ਨਹੀਂ
ਕੋਈ ਲੜਾਈ ਨਹੀਂ
ਕਰਕੇ ਹੋਇਆ ਵਾ?
ਸੀ, ਜਾ ਰਹੇ ਸੀ, ਗਨਮੈਨ ਪਿੱਛੇ ਬੈਠਾ ਸੀ ਥਾਪਰ ਸਾਹਿਬ ਦਾ, ਅੱਗੇ ਨਿਹੰਗ ਅਰੋੜਾ ਸਾਹਿਬ ਦੀ ਅੱਜ ਸ਼ਰਧਾਂਜਲੀ ਸੀ ਤੇ ਸਮਾਰੋਹ ਸੀਗਾ ਸਿਵਲ 'ਚ।
ਹੈਗੀ, ਜਾ ਰਹੇ ਸੀ ਫਿਰ ਉੱਥੇ ਪ੍ਰੋਗਰਾਮ ਤੇ ਜਾ ਰਹੇ ਸੀਗੇ।
ਇੱਕ ਮਿੰਟ ਭਗਤ ਜੀ, ਉੱਥੇ ਉੱਥੇ ਸ਼ਰਧਾਂਜਲੀ ਦੇਣ ਜਾ ਰਹੇ ਸੀਗੇ। ਆਹ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ, ਡਾਊਨਲੋਡ ਹੋ ਰਹੀ ਆ। ਨਿਹੰਗ ਥਾਪਰ ਸਾਹਿਬ ਇੱਦਾਂ ਰੋਡ ਤੇ ਜਾ ਰਹੇ ਆ, Nihang Singh ਆਏ, ਉਹਨਾਂ ਨੇ ਘੇਰ ਲਿਆ, ਪਿੱਛੋਂ ਗਨਮੈਨ ਉੱਠਿਆ, ਉਹਨਾਂ ਨੂੰ ਕੋਸ਼ਿਸ਼ ਕਰ ਰਿਹਾ ਰੋਕਣ ਦੀ, ਨਾਲ ਹੀ ਉਹਨਾਂ ਨੇ ਕਿਰਪਾਨਾਂ ਨਾਲ ਵੱਢਣਾ ਸ਼ੁਰੂ ਕਰਤਾ। ਆਹ ਦੇਖੋ, ਇਹ ਤਾਂ ਲੁਧਿਆਣੇ ਸੀਪੀ ਨੇ ਨਾ ਇੱਕ ਮਨ ਬਣਾ ਲਿਆ ਵੀ ਹੁਣ ਮੈਂ ਗੱਲ ਨੂੰ ਘੁਮਾਉਣਾ ਕਿੱਦਾਂ, ਹੁਣ ਘੁਮਾਉਣਾ ਕਿੱਦਾਂ, ਤਾਂ ਉਹਨੇ ਇਹੋ ਜਿਹੀ ਬਿਆਨਬਾਜ਼ੀ ਕਰਤੀ ਕਿ ਕੋਈ ਲੜਾਈ ਸੀ ਉੱਥੇ ਚਲੇ ਗਏ।
ਆ ਦੇਖੋ, ਵੀਡੀਓ ਦਿਖਾਵਾ, ਵੀਡੀਓ ਦੇਖ
ਨਹੀਂ, ਪਰ ਪੁਲਿਸ ਵੱਲੋਂ ਵੈਰੀਫਾਈ ਕਰ ਦਿੱਤਾ ਗਿਆ ਕਿ ਤਿੰਨ ਬੰਦੇ ਜਿਹੜੇ ਜਿੰਨੇ ਵੀ ਬੰਦੇ ਸੀਗੇ ਉਹ ਆਇਡੈਂਟੀਫਾਈ ਹੋ ਚੁੱਕੇ, ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ, ਜਿਹੜੀ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਦਰਜ ਕੀਤਾ ਜਾਊਗਾ।
ਭਾਜੀ ਪਰਚੇ ਦਰਜ ਨਾਲ ਕੀ ਹੋ ਜਾਊਗਾ? ਪਰਚੇ ਤਾਂ ਅੰਮ੍ਰਿਤਪਾਲ ਤੇ ਵੀ ਇਹਨਾਂ ਨੇ ਦਰਜ ਕਰਤਾ ਸੀਗਾ, ਪਰਚੇ ਦਰਜ ਨਾਲ ਕੀ ਹੋ ਜਾਊਗਾ? ਹਿੰਦੂਆਂ ਦੇ ਜਿਹੜੇ ਹਿੰਦੂਆਂ ਦੇ ਕਤਲੇਆਮ ਹੋ ਰਹੇ ਉਹ ਰੁਕ ਰਹੇ ਆ? ਇਹਨਾਂ ਦੇ ਪਰਚੇ ਨਾਲ ਹਿੰਦੂਆਂ ਦੇ ਕਤਲੇਆਮ ਰੁਕਦੇ ਪਏ ਆ? ਪਰਚਾ ਦਰਜ ਕਰਨ ਇੱਕ ਫਾਰਮੈਲਿਟੀ ਹੈ, ਕਾਗਜ਼ੀ ਕਾਗਜ਼ੀ ਪੂਰਤ ਕਰਦੇ ਆ, ਕੋਈ ਉਹਦੇ ਨਾਲ ਹਿੰਦੂਆਂ ਨਾਲ ਕੋਈ ਬੈਨੀਫਿਟ ਨਹੀਂ ਹੋ ਰਿਹਾ। ਆਪਣਾ ਮਨ ਆਂਦਾ ਸੀਪੀ ਦਾ, ਸਿਕਿਉਰਿਟੀ ਦੇ ਦੀ, ਆਪਣਾ ਮਨ ਆਇਆ ਸਿਕਿਉਰਿਟੀ ਚੱਕ ਲਈ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਹੀ ਥਾਪਰ ਸਾਹਿਬ ਨੇ ਕਲੀਅਰ ਕਰਤਾ ਸੀ ਕਿ ਲੁਧਿਆਣੇ ਦੇ ਸੀਪੀ ਨੇ ਮੈਨੂੰ ਮਰਵਾਣਾ। ਅੱਜ ਸੀਪੀ ਸਾਹਿਬ ਦੀ ਉਹ ਮਨ ਦੀ ਇੱਛਾ ਪੂਰਨ ਹੋ ਗਈ, ਉਹਨਾਂ ਦੀ ਮਨ ਦੀ ਇੱਛਾ ਅੱਜ ਪੂਰਨ ਹੋ ਗਈ ਆ। ਥਾਪਰ ਸਾਹਿਬ ਅੱਜ ਖੁਸ਼ ਹੋਏ ਹੋਣੇ, ਥਾਪਰ ਸਾਹਿਬ ਨੇ ਇਦਾਂ ਦੀ ਹਾਲਾਤ 'ਚ ਦੇਖ ਕੇ ਖੁਸ਼ ਹੋਏ ਹੋਣੇ। ਹੱਦੂ ਲਾਂ ਤੇ ਇਹੋ ਜਿਹੀ
ਸਿਕਿਉਰਿਟੀ ਦੇ ਲੈਣ ਦੇਣ ਦਾ ਮਾਮਲਾ ਜਿਹੜਾ ਆ ਪੁਲਿਸ ਕਮਿਸ਼ਨਰ Ludhiana ਦਾ ਨਹੀਂ ਹੁੰਦਾ, ਇਹ ਪਿੱਛੋਂ ਦੀ ਜਿਹੜੇ ਸਰਕਾਰ ਦਾ ਲੈਣ ਦਾ ਹੁੰਦਾ ਆ, ਹੋਮ ਮਿਨਿਸਟਰ ਦੇਖਣਾ ਹੁੰਦਾ ਆ।
ਭਾਜੀ ਇਹ ਗਲਤ, ਭਾਜੀ ਇਹ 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 ਉਹ ਇੱਕ ਮਿੰਟ ਭਾਜੀ, ਇਹ ਗਲਤ ਇਨਫੋਰਮੇਸ਼ਨ ਹੈ।
ਸਾਨੂੰ ਪਹਿਲੇ ਬੰਦਾ ਦੇਤਾ ਫਿਰ
ਸੀਪੀ ਦੇਖੂਗਾ ਕਿ ਉਹਦਾ ਉਹਦੇ ਏਰੀਏ ਦਾ ਮਾਹੌਲ ਕੀ ਚੱਲ ਰਿਹਾ, ਉਹਦੇ ਏਰੀਏ 'ਚ ਕਿਹੜੇ ਹਿੰਦੂ ਲੀਡਰ ਟਾਰਗੇਟ।
ਇਹ ਤਾਂ ਕੋਰਟ ਵੱਲੋਂ ਆਰਡਰ ਆਏ ਸੀਗੇ ਨਾ, ਕੋਰਟ ਵੱਲੋਂ ਆਰਡਰ ਆਏ।
ਭਾਜੀ ਭਾਜੀ ਕੋਰਟ ਵੱਲੋਂ ਕੋਈ ਆਰਡਰ ਨਹੀਂ ਹੁੰਦੇ, ਸੀਪੀ ਦੇਖਦਾ ਮਾਹੌਲ ਆਪਣੇ ਲੁਧਿਆਣੇ ਦਾ। ਸੀਪੀ ਕਿਉਂ ਲਾਉਂਦੇ ਆ ਕਿ ਲੁਧਿਆਣੇ ਦਾ ਮਾਹੌਲ ਦੇਖ ਕੇ ਕਿਹੜਾ ਹਿੰਦੂ ਥ੍ਰੈਟ ਦੇ ਆ। ਥਾਪਰ ਸਾਹਿਬ, ਮੈਂ ਸੀਪੀ ਸਾਹਿਬ ਦੀ ਨੌਲੇਜ ਚ ਪਾਉਣਾ ਚਾਹੁੰਦਾ ਕਿ ਥਾਪਰ ਸਾਹਿਬ ਕੋਈ ਸਾਲ ਦੋ ਸਾਲ ਤੋਂ ਸ਼ਿਵ ਸੈਨਿਕ ਨਹੀਂ ਹੈ, ਇਹ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਸੀ ਤੋਂ ਜਦੋਂ ਸ਼ਿਵ ਸੈਨਾ ਦਾ ਗੜ ਸੰਗਠਨ ਹੋਇਆ ਸੀ ਉਦੋਂ ਦੇ ਕੱਟੜਵਾਦੀਆਂ ਦੇ ਨਾਲ ਮੱਥਾ ਲੈਂਦੇ ਆਏ ਆ। ਇਹ ਕੋਈ ਨਵੇਂ ਸ਼ਿਵ ਸੈਨਿਕ ਨਹੀਂ ਹੈ, ਐਵੇਂ ਨਾ ਟਕਸਾਲੀ ਸ਼ਿਵ ਸੈਨਿਕ ਨੇਤਾ ਕਿਹਾ ਜਾਂਦਾ।
ਕੀ ਲੱਗਦਾ ਹੁਣ ਹਾਲਾਤ ਕਿਸ ਤਰੀਕੇ ਦੇ ਨੇ ਪਹਿਲਾਂ ਥਾਪਰ ਸਾਹਿਬ ਦੇ ਤੇ?
ਹਾਲਾਤ ਥਾਪਰ ਸਾਹਿਬ ਇਸ ਟਾਈਮ ਹਾਲਾਤ ਤਾਂ ਮਾੜੇ ਨੇ, ਉਹਨਾਂ ਦੀਆਂ ਦੋਨੋਂ ਬਾਹਾਂ ਵਿੱਚ ਨੇ, ਸਿਰ ਪਾੜ ਚੁੱ ਪੜ ਚੁੱਕਾ ਵਾ। ਤੁਹਾਨੂੰ ਵੀਡੀਓ ਦਿਖਾਵਾਂਗੇ, ਵੀਡੀਓ ਨਾਲ ਚ ਗਏ। ਹਾਲਾਤ ਤਾਂ ਗੰਭੀਰ ਨੇ, ਬਾਕੀ ਡਾਕਟਰਾਂ ਨੇ ਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦੱਸੀ, ਜੋ ਵੀ ਹੁੰਦੀ ਇਨਫੋਰਮੇਸ਼ਨ ਅਸੀਂ ਮੀਡੀਆ ਨਾਲ ਸਾਂਝੀ ਕਰਾਂਗੇ।
ਸੋ ਲਗਾਤਾਰ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਕਿ ਸ਼ਿਵ ਸੈਨਾ ਆਗੂਆਂ ਵੱਲੋਂ ਜਿਹੜਾ ਆ ਕਿਤੇ ਟੰਡਨ ਸਾਹਿਬ ਵੀ ਮੌਜੂਦ ਨੇ। ਟੰਡਨ ਸਾਹਿਬ, ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਜੋ ਭਾਣਾ ਵਰਤਿਆ ਹੈ, ਜੋ ਹਾਲਾਤ ਹੋਏ ਉਹਨਾਂ ਤੇ ਹੋਇਆ ਹੀ ਆ, ਇਹ ਕੀ ਲੜਾਈ 'ਚ ਜਿਵੇਂ ਕਿਹਾ ਜਾ ਰਿਹਾ ਲੜਾਈ 'ਚ ਪਰਸਨਲ ਕੋਈ ਲੜਾਈ ਝਗੜਾ ਸੀ ਜਾਂ ਕੀ ਸੀਗਾ ਇਹ ਮਾਮਲਾ? ਮਾਮਲਾ ਕੀ ਫਿਰ ਦੱਸੋ ਜੀ।
ਤੁਹਾਨੂੰ ਪਰਸਨਲ ਲੱਗਦਾ?
ਨਹੀਂ, ਜੋ ਪੁਲਿਸ ਵੱਲੋਂ ਕਿਹਾ ਜਾ ਰਿਹਾ, ਜੋ ਹਵਾ ਉੱਡਦੀ ਪਈ ਹੈ ਜੀ ਇਹ।
ਪੁਲਿਸ ਤਾਂ ਆਪਣੀ ਨਾਕਾਮੀ ਛੁਪਾ ਰਹੀ ਹੈ। ਸੀਪੀ ਸਾਹਿਬ ਤੋਂ ਉੱਪਰ ਮੈਸੇਜ ਇਹ ਦੇ ਰਿਹਾ ਵੀ ਲੜਾਈ ਕਿਸੇ ਦੀ, ਥਾਪਰ ਸਾਹਿਬ ਵਿੱਚ ਫਸੇ ਨੇ। ਸੀਪੀ ਸਾਹਿਬ ਆਪਣੀ ਨਾਕਾਮੀ ਛੁਪਾ ਰਹੇ ਨੇ। ਗੋਰਾ ਥਾਪਰ ਨੇ ਪਹਿਲਾਂ ਹੀ ਕਹਿਤਾ ਸੀ ਮੈਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਮਰਵਾਉਣ ਨੂੰ ਫਿਰਦਾ ਹੈ।
ਦੱਸੋ ਨਾ ਮੇਰੀ, ਸਿੱਧਾ ਸਿੱਧਾ ਕਾਤਲਾਨਾ ਹਮਲਾ ਕੀਤਾ ਜਾ ਰਿਹਾ ਨਿਹੰਗਾਂ ਉੱਤੇ। ਕਦੀ ਸਿਕਿਉਰਿਟੀ ਲੈ ਲਈ, ਕਦੀ ਘਟਾਤੀ, ਆਪਣਾ ਹੀ ਰਾਜ ਸਮਝਿਆ ਹੋਇਆ। ਕਾਹਦੇ ਲਈ ਹਿੰਦੂ ਮਰਵਾਣੇ ਆ?
ਉਹ ਕਹਿੰਦੇ ਵੈਪਨ ਵੀ
ਹਿੰਦੂਆਂ ਨੂੰ ਮਰਵਾਉਣਾ ਚਾਹੁੰਦੇ ਹੋ, ਗੋਰਾ ਥਾਪਰ ਮਰਵਾਉਣਾ ਚਾਹੁੰਦੇ ਹੋ, ਜ਼ਹਿਰ ਦੇ ਜੋ, ਵੈਸੇ ਹੀ ਮਾਰ ਦਿੰਦੇ ਆ, ਵੈਸੇ ਹੀ ਜ਼ਹਿਰ ਦੇ ਕੇ ਮਾਰਦੇ ਨੇ।
ਸਾਨੂੰ ਨਾਲ ਦੇ
ਦ- ਦੱਸਿਆ ਜਾ ਰਿਹਾ ਵੈਪਨ ਵੀ ਖੋਹਣ ਦੀ ਜਿਹੜਾ ਗਨਮੈਨ ਸੀ ਖੋਹ ਕੋਸ਼ਿਸ਼ ਕੀਤੀ ਗਈ ਉਹਦੀ।
ਜਿਹੜੇ ਜਿਹੜੇ ਹਿੰਦੂ ਜਿਹੜੇ ਜਿਹੜੇ ਹਿੰਦੂ ਲੀਡਰ ਮਰਵਾਉਣਾ ਚਾਹੁੰਦੇ ਹੋ ਪ੍ਰਸ਼ਾਸਨ ਜੀ, ਉੱਦਾਂ ਹੀ ਜ਼ਹਿਰ ਦੇ ਦਿਓ, ਮਰਵਾ ਦਿਓ, ਕੋਈ ਲੋੜ ਨਹੀਂ ਹਿੰਦੂਆਂ ਦੀ ਪੰਜਾਬ 'ਚ। ਭਗਵੰਤ ਮਾਨ ਜੀ ਜਲੰਧਰ ਬੈਠੇ ਨੇ, ਇਲੈਕਸ਼ਨ ਲੜ ਰਹੇ ਨੇ। ਇਸ ਸਰਕਾਰ ਦੇ ਵਿੱਚ ਹਿੰਦੂਆਂ ਦਾ ਸਰਵਨਾਸ਼ ਹੋ ਰਿਹਾ, ਹਿੰਦੂਆਂ ਨੂੰ ਮਾਰਿਆ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਕਹਿੰਦੇ ਕੋਈ ਪ- ਲੜਾਈ ਝਗੜਾ ਚੱਲ ਰਿਹਾ ਸੀ ਜਿਹਦੇ ਕਰਕੇ ਉੱਥੋਂ ਨਿਕਲ ਗਏ ਨੇ ਫੈਸਲੇ 'ਚ, ਉਹਦੇ ਕਰਕੇ ਉਹਨਾਂ ਲੜਾਈ ਝਗੜਾ ਤੇ ਹਮਲਾ ਹੋਇਆ ਉਹਨਾਂ ਦੇ ਉੱਤੇ।
ਉਹ ਲੜਾਈ ਵਾਲਾ ਵੀ ਰੱਬ ਬੈਠਾ ਨਾ।
ਸਿਵਲ
ਆ ਲੋ ਪ੍ਰਧਾਨ ਜੀ, ਜਿਹੜੀ ਸੀਪੀ ਸਾਹਿਬ ਦਾ ਬਿਆਨ ਸੀ ਲੜਾਈ ਵਾਲਾ, ਆ ਪੂਰੀ ਵੀਡੀਓ ਆ ਗਈ। ਰੋਕਿਆ ਨੂੰ ਰੋਕ ਕੇ ਚਾਰ ਨਿਹੰਗਾਂ ਨੇ ਕਿੱਦਾਂ ਕਿਰਪਾਨਾਂ ਮਾਰੀਆਂ,
ਸ਼ਰਮ ਵਾਲੀ ਗੱਲ ਆ।
ਅ, ਦੇਖ ਸਕਦੇ ਹੋ ਵੀਡੀਓ ਜਿਹੜੀ ਚਲਾਈ ਜਾ ਰਹੀ ਹੈ, ਵੀਡੀਓ ਚੱਲਦੀ ਪਈ ਹੈ ਉਰੇ।
ਪੈਦਲ ਆਏ ਨੇ। ਉਹ ਸੋਰੀ,
ਅ, ਕੀ ਕੀ ਕਹਿਣਾ ਚਾਹੋਗੇ ਆਪਣਾ ਰੋਹਿਤ ਜੀ?
ਕਹਿਣਾ ਕੀ ਹੈ ਭਾਜੀ, ਤੁਹਾਡੇ ਸਾਹਮਣੇ ਪੰਜਾਬ ਕੀ ਕੀ ਗਈ ਹੈ।
ਜ਼ਹਿਰ ਦਿਓ, ਜ਼ਹਿਰ ਮੰਗਾ ਲਓ, ਮਾਰ
ਬਸ ਸਾਰਿਆਂ ਨੂੰ ਸਾਨੂੰ ਇਕੱਠਿਆਂ ਨੂੰ ਜ਼ਹਿਰ ਲਿਆ ਦਿਓ, ਜਾਂ ਉਹ ਜਨਰਲ ਡਾਇਰ ਸੀਗਾ ਨਾ ਛਲੀ ਵਾਲਾ ਬਾਂਗ ਵਾਂਗੂ, ਇੱਥੇ ਪੁਲਿਸ ਬੁਲਾਓ, ਗੋਲੀਆਂ ਚਲਾ ਦਿਓ, ਤੁਹਾਡੇ ਤੇ ਗੱਲ
ਜ਼ਹਿਰ ਦੇ ਕੇ ਮਾਰ ਦੋ ਇੱਕ ਇੱਕ, ਏਦਾਂ ਕਾਹਨੂੰ ਫੜਵਾ।
ਹਾਂ, ਵੈਸੀ ਗੋਲੀ ਮਾਰ ਦਿਓ।
ਖਤਮ ਕਰੋ।
ਕਹਿੰਦੇ ਜਿਹੜੇ ਗਨਮੈਨ ਸੀ ਉਹਦੀ ਵੀ ਗ- ਜਿਹੜਾ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ।
ਮੈਂ ਕਿਹਾ ਦਲੇਰ ਨੇ।
ਕਿਹੜਾ ਖੋਨ ਦੀ ਬਾਜੀ ਚਲਾਉਂਦਾ ਹੀ ਨਹੀਂ, ਕਿਹੜਾ ਚਲਾਇਆ ਗਨਮੈਨ ਉੱਤੇ ਹੀ ਖੜਾ ਤੁਹਾਡੇ ਸਾਹਮਣੇ, ਦੇਖ ਲਓ ਵੀਡੀਓ ਜਦ ਕਿਸੇ ਨੂੰ ਨਹੀਂ।
ਦੋ ਥੋੜੇ ਦਿਨ ਪਹਿਲਾਂ ਗੋਰਾ ਥਾਪਰ ਜੀ ਨੇ ਪਹਿਲਾਂ ਹੀ ਕਹਿੰਦਾ ਕਿਤੇ ਨਾ ਕਿਤੇ ਮੈਨੂੰ ਪ੍ਰਸ਼ਾਸਨ ਮਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਉਹੀ ਸੀਪੀ ਸਾਹਿਬ ਦਾ ਬਿਆਨ ਮੇਲ ਖਾਂਦਾ ਪਿਆ ਵੀ ਇਹਨਾਂ ਦਾ ਕਿਸੇ ਹੋਰ ਦੀ ਲੜਾਈ ਚੱਲ ਰਹੀ ਸੀਗੀ। ਇਹਦਾ ਮਤਲਬ ਕੀ ਕਹਿਣਾ ਚਾਹੁੰਦੇ ਹੋ? ਉਹਦੀ ਵਾਈਫ ਨੇ ਵੀ ਕਿਹਾ ਤਾਂ ਥਾਪਰ ਸਾਹਿਬ ਦੀ ਨੇ ਆ ਕੇ ਵੀ ਕੱਲ੍ਹ ਨੂੰ ਮੇਰੇ ਘਰ ਵਾਲੇ ਨੂੰ ਕੁਝ ਹੋ ਗਿਆ ਤਾਂ ਮੈਂ ਸੀਪੀ ਸਾਹਿਬ ਦੇ ਅੱਗੇ ਆ ਕੇ ਆਤਮਦਾਹ ਕਰੂੰਗੀ। ਮਤਲਬ ਸਾਨੂੰ ਵੀ ਇਹੀ ਕੁਝ ਕਰਨਾ ਪੈਣਾ। ਗੋਰਾ ਥਾਪਰ ਨੂੰ ਕੁਝ ਹੋ ਗਿਆ ਤਾਂ ਸਾਨੂੰ ਵੀ ਸਾਰਿਆਂ ਨੂੰ ਸੀਪੀ ਸਾਹਿਬ ਦੇ ਅੱਗੇ ਆਤਮਦਾਹ ਕਰਨਾ ਪੈਣਾ।
ਸੋ
ਜਾਂ ਸੀਪੀ ਸਾਹਿਬ ਆਪ ਹੀ ਦੇ ਦੇਣ। ਸੀਪੀ ਸਾਹਿਬ ਸਾਰੇ ਹਿੰਦੂ ਨੇਤਾ ਉਰੇ ਆ ਰਹੇ ਆ, ਸਾਰੇ ਪਹੁੰਚ ਵੀ ਗਏ ਆ, ਉਹਨਾਂ ਨੂੰ ਕੋਈ ਜ਼ਹਿਰ ਦੀਆਂ ਪੁੜੀਆਂ ਬਣਾਉਣ, ਅਸੀਂ ਵਾਅਦਾ ਕਰਦੇ ਆ ਉਹਨਾਂ ਦੇ ਸਾਹਮਣੇ ਖਾਵਾਂਗੇ।
ਜ਼ਹਿਰ ਦੇ ਦੇਣ।
ਕਰ ਦੋ ਹਿੰਦੂ ਖਤਮ ਯਾਰ, ਜੇ ਹਿੰਦੂਆਂ ਤੋਂ ਇੰਨੀ ਕੀ ਪ੍ਰੋਬਲਮ ਹੈ ਨਾ, ਕਰ ਦੋ। ਇਹਨੂੰ ਸ਼ਰਮ ਆਣੀ ਚਾਹੀਦੀ ਹੈ, ਇਹ ਆਪ ਵੀ ਹਰਿਆਣੇ ਦਾ ਰਹਿਣ ਵਾਲਾ ਹੈ ਯਾਰ, ਮਾੜੀ ਮੋਟੀ ਤਾਂ ਸ਼ਰਮ ਕਰੇ। ਕੀ ਪੰਜਾਬ ਦੇ ਵਿੱਚ, ਕੀ ਲੁਧਿਆਣੇ ਦੇ ਵਿੱਚ ਮਾਹੌਲ ਬਣਾਤਾ ਇਹਨਾਂ ਨੇ ਯਾਰ। ਮਤਲਬ ਇੱਕ ਬੰਦਾ, ਔਰ ਇੱਕ ਉਹ ਵੀ ਮੋਹਤਬਾਰ ਬੰਦਾ, ਸ਼ਹੀਦਾਂ ਦੇ ਪਰਿਵਾਰ ਤੋਂ ਹੈ, ਸ਼ਹੀਦਾਂ ਦੇ ਪਰਿਵਾਰ ਤੋਂ ਹੈ, ਸੁਖਦੇਵ ਥਾਪਰ ਜੀ ਦੇ ਪਰਿਵਾਰ ਦਾ ਵੰਸ਼ਜ ਹੋਵੇ ਤੇ ਉਹਦੇ ਤੇ ਹਮਲਾ ਹੋ ਜਾਵੇ।
ਦੇਖੋ Ludhiana ਸੀਪੀ ਸਾਹਿਬ ਆਪ ਕਿੱਡੀ ਸੁਰੱਖਿਆ ਲਈ ਫਿਰਦੇ ਆ, ਇੱਕ ਪੰਜਾਬ ਪੁਲਿਸ ਦੇ ਵਿੱਚ ਹੁੰਦੇ ਹੋਏ, ਉਸ Ludhiana ਦਾ ਸੀਪੀ ਹੁੰਦੇ ਹੋਏ ਉਹ ਕਹਿੰਦੇ ਮੈਨੂੰ ਖਤਰਾ, ਮੈਨੂੰ ਸੁਰੱਖਿਆ ਚਾਹੀਦੀ ਆ।
ਨਹੀਂ, ਸੁਰੱਖਿਆ ਆਈਪੀਐਸ ਜਿਹੜਾ ਆਈਪੀਐਸ ਲੀਡਰ ਹੁੰਦਾ ਆ, ਉਹਦੇ ਕੋਲ ਜਿਹੜਾ ਆਈਪੀਐਸ ਹੁੰਦਾ ਅਫਸਰ ਹੁੰਦਾ ਆ, ਉਹਨੂੰ ਸੁਰੱਖਿਆ ਮਿਲਦੀ ਹੈ ਅ, ਕਿਉਂਕਿ ਉਹਨਾਂ ਕੋਲ ਕਈ ਕੰਮ ਕਰਨੇ ਹੁੰਦੇ, ਉਹਨੂੰ ਥ੍ਰੈਟਸ ਵੀ ਹੁੰਦੇ ਆ, ਵੱਡੇ ਵੱਡੇ ਗੈਂਗਸਟਰ ਫੜਦੇ ਨੇ, ਕਈ ਚੀਜ਼ਾਂ ਫੜਦੇ, ਇਸ ਕਰਕੇ ਉਹਨੂੰ ਥ੍ਰੈਟਸ ਹੁੰਦੇ ਨੇ।
ਹਿੰਦੂ ਲੀਡਰਾਂ ਨੂੰ ਕੋਈ ਖਤਰਾ ਨਹੀਂ। ਇੱਕ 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 ਲੀਡਰ ਕਹਿ ਰਿਹਾ ਮੈਨੂੰ ਥ੍ਰੈਡ ਆ, ਮੈਨੂੰ ਮਾਰ ਸਕਦੇ ਆ। ਇੱਕ ਲੀਡਰ ਪਤਾ ਕਿ ਇਹ ਸ਼ਹੀਦ ਪਰਿਵਾਰ ਚੋਂ ਨੇ, ਇਹਨਾਂ ਨੂੰ ਇਹਨਾਂ ਨੂੰ ਖਤਰਾ, ਇਹਨਾਂ ਦੀ ਜਾਨ ਨੂੰ ਖਤਰਾ, ਤੇ ਫੇਰ ਦੱਸੋ ਮਰਵਾਤਾ ਮਰਵਾਤਾ ਨਾ।
ਹੂੰ ਹੂੰ
ਉਹ ਤਾਂ ਪਹਿਲਾਂ ਹੀ ਕਹਿੰਦੇ ਸੀ ਥਾਪਰ ਸਾਹਿਬ ਕਿ ਮੈਨੂੰ ਮਰਵਾ ਦੇਣਾ, ਉਹਨਾਂ ਨੇ ਤਾਂ ਪਹਿਲਾਂ ਹੀ ਇਹ ਦੋ ਮਹੀਨੇ ਪਹਿਲਾਂ ਹੀ ਇੰਟਰਵਿਊ ਕਰਤਾ ਸੀ ਇਹਦਾ।
ਕੰਡੀਸ਼ਨ ਕਿਸ ਤਰ੍ਹਾਂ ਥਾਪਰ ਸਾਹਿਬ ਦੀ?
ਬਿਲਕੁਲ ਸੀਰੀਅਸ ਹੈ ਜੀ, ਤਾਂ ਹੀ ਸਿਵਲ ਤੋਂ ਡੀਐਮਸੀ ਕੀਤਾ ਸ਼ਿਫਟ,
ਸਿਵਲ ਤੋਂ ਸੀਐਮਸੀ, ਸੀਐਮਸੀ ਤੋਂ ਡੀਐਮਸੀ।
ਡੀਐਮਸੀ ਤਾਂ ਹੀ ਸ਼ਿਫਟ ਕੀਤਾ। ਸੀਰੀਅਸ ਨੇ, ਨਾ ਹੋਸ਼ ਆ ਨਾ ਕੁਛ। ਅਸੀਂ ਤਾਂ ਹੀ ਤਾਂ ਇੱਥੇ ਖੜੇ ਆ ਕਿ ਪਹਿਲਾਂ ਇਹਨਾਂ ਦਾ ਇਲਾਜ ਕਰਾ ਲਈਏ। ਸਾਡੇ ਥਾਪਰ ਸਾਹਿਬ ਵੱਜ ਜਾਣ।
ਅ, ਪਰ ਸੀਨੀਅਰ ਅਫਸਰਾਂ ਦਾ ਕਹਿਣਾ ਹੈ ਵੀ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ ਜਿਹੜੇ, ਉਹਨਾਂ ਦੀ ਜਿਹੜੀ ਹੈ ਅ, ਗ੍ਰਿਫਤਾਰੀ ਜਲਦ ਕਰ ਲਿੱਤੀ ਜਾਊਗੀ। ਤਿੰਨ ਸੌ ਸੱਤ ਦਾ ਮੁਕੱਦਮਾ ਜਿਹੜਾ ਆ, ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਵੱਲੋਂ।
ਸੀਪੀ ਸਾਹਿਬ ਦੇ ਬੰਦੇ ਨੇ, ਇਹ ਬੰਦੇ ਸੀਪੀ ਸਾਹਿਬ ਦੇ ਨੇ।
ਪਹਿਲਾ ਹਿੰਦੂ ਲੀਡਰ ਮਰਵਾ ਦਿਓ, ਫਿਰ ਗ੍ਰਿਫਤਾਰ ਕਰ ਲਓ, ਬਸ ਖਤਮ।
ਖਤਮ ਆ। ਠੀਕ ਹੈ ਜੀ, ਪਹਿਲਾਂ ਹਿੰਦੂ ਲੀਡਰ ਮਰਵਾਓ। ਅਸੀਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਜਿਨ੍ਹਾਂ ਨੇ ਹਮਲਾ ਕੀਤਾ ਕਿ ਜਿ- ਜਿਸ ਤਰ੍ਹਾਂ ਖੋਤੀਆਂ ਵਾਂਗੂ ਇੱਕ ਨਿਹੱਤੀ ਬੰਦੇ ਤੇ ਹਮਲਾ ਕੀਤਾ, ਦੱਸ ਕੇ ਆਉਂਦੇ, ਫੇਰ ਕਰਕੇ ਦਿਖਾਉਂਦੇ ਹਮਲਾ। ਜੇ ਇੱਕ ਵੀ ਸੁੱਕਾ ਚਲਾ ਜਾਂਦਾ ਇਹਨਾਂ ਚੋਂ, ਫੇਰ ਗੱਲ ਕਰਦੇ।
ਆ ਕਿਹਾ ਜਾਂਦਾ ਫੇਸਬੁੱਕ ਦੇ ਉੱਤੇ ਵੀ ਕੋਈ ਬਿਆਨਬਾਜ਼ੀ ਜਿਹੜੀ ਕਰਦੇ ਨੇ, ਉਹਦੇ ਕਰਕੇ ਵੀ ਜਿਹੜਾ ਹਮਲਾ ਹੋਇਆ ਵਾ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਦੇਸ਼ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ। ਇੱਥੋਂ ਤਕਲੀਫ ਆ ਸਰਕਾਰਾਂ ਨੂੰ, ਇੱਥੋਂ ਤਕਲੀਫ ਆ Ludhiana ਸੀਪੀ ਨੂੰ।
ਹੂੰ ਨਹੀਂ, ਤੇ ਗੱਲ ਕਰਨਾ ਜਾਇਜ਼ ਆ, ਪਰ ਜਿਹੜੇ ਬ- ਬਿਆਨ ਦਿੱਤੇ ਜਾਂਦੇ ਨੇ ਉਹਨਾਂ ਦੇ ਕਰਕੇ ਜਿਹੜਾ ਆ ਬਿਆਨ
ਕਿਹੜਾ ਬਿਆਨ ਦਿਖਾਓ, ਕਿਹੜਾ ਬਿਆਨ ਦਿੱਤਾ, ਕਿਹੜਾ ਬਿਆਨ,
ਕਿਹੜਾ ਬਿਆਨ? ਜੇ
ਦੇਖ ਲਓ ਨਾ ਸੀ
ਕਿਹੜਾ?
ਪੰਜਾਬ ਹਿੱਤ 'ਚ ਬਿਆਨ ਦੇਣਾ
ਉਹਦੇ ਤੇ ਫੇਸਬੁੱਕ।
ਜੇ ਦੇਸ਼ ਹਿੱਤ ਦੀ ਗੱਲ ਕਰਨਾ ਮਾੜਾ ਹੈ, ਜੇ ਦੇਸ਼ ਹਿੱਤ- ਜੇ ਜੇ ਦੇਸ਼ ਹਿੱਤ ਦੀ ਗੱਲ ਕਰਨੀ ਮਾੜੀ ਹੈ ਤਾਂ ਸ਼ਿਵਸੈਨਾ ਮਾੜੀ ਹੈ।
ਗਲਤ ਗੱਲ ਆ? ਦੇਸ਼ ਹਿੱਤ ਦੀ ਗੱਲ ਕਰਨੀ ਗਲਤ ਗੱਲ ਆ?
ਜੇ ਪੰਜਾਬ ਹਿੱਤ ਦੀ ਗੱਲ ਕਰਨਾ ਮਾੜੀ ਹੈ ਤਾਂ ਸ਼ਿਵਸੈਨਾ ਬਿਲਕੁਲ ਮਾੜੀ ਹੈ। ਜੇ ਪੰਜਾਬ ਦੇ ਹਿੰਦੂ ਦੀ ਗੱਲ ਕਰਨਾ ਮਾੜੀ ਹੈ ਤਾਂ ਸ਼ਿਵਸੈਨਾ ਇੱਕ ਠੋਕ ਕੇ ਕਹਿੰਦੀ ਅਸੀਂ ਲੋਕ ਮਾੜੇ ਆ।
ਹੂੰ ਫਿਰ ਅੱਜ ਜਿਹੜਾ ਹਮਲਾ ਹੋਇਆ ਵਾ, ਉਹ ਇਸ ਟਾਈਮ ਐਡਮਿਟ ਪਏ ਨੇ, ਕੀ ਸਹੀ ਹੈ?
ਦੱਸੋ, ਅਘੋਸ਼ਿਤ ਆਤੰਕਵਾਦ ਦਾ ਨਾਮ ਸੁਣਿਆ? ਇੱਕ ਹੁੰਦਾ ਆਤੰਕਵਾਦ ਘੋਸ਼ਿਤ ਕਰਤਾ, ਸੁਣ ਲਓ ਮੈਂ, ਆ ਕੀ ਹੈ, ਆ ਕੀ ਹੈ, ਆ ਕੀ ਹੈ?
ਆਤੰਕਵਾਦ ਕਿੱਥੇ ਹੈ? ਹੂੰ ਇਹ ਤਾਂ ਲੜਾਈ ਹੋਈ ਹੈ, ਹਮਲਾ ਹੋਇਆ ਵਾ, ਕਈਆਂ ਤੇ ਹਮਲਾ ਹੁੰਦਾ, ਲੜਾਈ ਦੀ ਗੱਲ ਨਹੀਂ ਕਰ ਰਿਹਾ ਮੈਂ ਕਿਹਾ ਹਮਲਾ ਹੋਇਆ ਵਾ।
ਇਹ ਲੜਾਈ ਹੈ ਇਹ? ਉਹ ਨਾ ਜਦੋਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੜ ਗਿਆ, ਕਿੰਨੇ ਸਾਲ ਹੋਏ? ਹੋ ਗਏ ਨਾ ਬਾਰਾਂ ਸਾਲ। ਆਤੰਕਵਾਦ ਦਾ ਮੂੰਹ ਹੀ ਦੇਖ ਲਿਆ ਕਿ ਦੁਰਗਾ ਗੁਪਤਾ ਮਰਵਾ ਲਿਆ, ਕਦੇ ਕਿਹੜਾ ਮਰਵਾ ਲਿਆ, ਕਦੇ ਰਵਿੰਦਰ ਗੁਸਾਈ ਮਰਵਾ ਲਿਆ, ਕਦੇ ਕੀ ਮਰਵਾ ਲਿਆ। ਹਿੰਦੂ ਲੀਡਰ ਮਰਦੇ ਹੀ ਆ ਰਹੇ ਨੇ। ਅੱਜ ਜੇ ਸਿਵਲ ਹਸਪਤਾਲ ਦੇ ਗੇਟ ਤੋਂ ਪੰਜ ਮਿੰਟ ਦੀ ਦੂਰੀ ਤੇ ਥਾਪਰ ਸਾਹਿਬ ਦੇ ਇਹੋ ਜਿਹਾ ਹਮਲਾ ਆਉਂਦਾ ਨਾ, ਤਾਂ ਸ਼ਾਇਦ ਅਸੀਂ ਲੋਕ ਡੀਐਮਸੀ ਨਹੀਂ ਸ਼ਮਸ਼ਾਨ ਘਾਟ ਖੜੇ ਹੋਣੇ ਸੀ। ਸਿਵਲ ਹਸਪਤਾਲ ਦੇ ਬਾਹਰ ਹਮਲਾ ਹੋਇਆ, ਇੱਕ ਮਿੰਟ 'ਚ ਕੋਈ ਚੱਕਰ ਨਹੀਂ ਆਇਆ। ਉਹ ਤਾਂ ਬਾਹਰੋਂ ਕੋਈ ਪ੍ਰਸ਼ਾਸਨ ਨੇ ਆ ਕੇ ਉਹ ਵੀ ਅੱਧੇ ਘੰਟੇ ਬਾਅਦ ਚੱਕ ਕੇ ਅੰਦਰ ਪਾਇਆ, ਨਹੀਂ ਤਾਂ ਅਸੀਂ ਲੋਕ ਤਾਂ ਗਏ ਸੀ।
ਫਿਰ ਕਹਿੰਦੇ ਤਿੰਨ ਸੌ ਸੱਤ ਦਾ ਮੁਕੱਦਮਾ ਵੀ ਦਰਜ ਦਰਜ ਜਿਹੜਾ ਜਿਹੜਾ ਕਰ ਲਿਆ ਗਿਆ ਔਰ ਬੰਦੇ ਆਇਡੈਂਟੀਫਾਈ ਹੋ ਗਏ ਨੇ, ਜਿਹੜੇ ਬੰਦੇ ਫੜੇ ਗਏ ਜਿਨ੍ਹਾਂ ਨੇ ਹਮਲਾ ਕੀਤਾ ਆ।
ਕਿਹਦੇ ਤੇ ਸਾਨੂੰ ਨਹੀਂ ਆਈ ਕੋਈ ਇਨਫੋਰਮੇਸ਼ਨ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ।
ਨਹੀਂ, ਅਫਸਰ, ਪੁਲਿਸ ਅਫਸਰ, ਸੀਨੀਅਰ ਅਫਸਰ ਕਹਿ ਗਏ ਨੇ ਉਰੇ ਮੀਡੀਆ ਸਾਹਮਣੇ ਕਿ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਬੰਦੇ ਜਿਹੜੇ ਆਇਡੈਂਟੀਫਾਈ ਹੋ ਚੁੱਕੇ ਨੇ, ਹਾਂ ਕਰਦੇ ਪਏ ਨੇ।
ਚਲੋ ਜੇ ਕਹਿ ਰਹੇ ਨੇ, ਜੇ ਕਰ ਲਿਆ ਕਰ ਲਿਆ ਕਰ ਲਿਆ, ਐਡਾ ਜਿਗਰਾ ਅਗਲਿਆਂ ਦਾ ਖੁੱਲ ਗਿਆ। ਇੱਕ ਤਾਂ ਨਿਹੰਗ ਬਾਣੇ ਨੂੰ ਬਦਨਾਮ ਕਰਦੇ ਆ, ਠੀਕ ਹੈ, ਮੈਂ ਨਹੀਂ ਕਹਿੰਦਾ ਹਿੰਦੂ ਸਿੱਖ ਦਾ ਮਸਲਾ, ਕੋਈ ਸਿੱਖ ਬਦਨਾਮ ਨਹੀਂ ਕਰਦਾ। ਇਹ Nihang Singh ਦੇ ਬਾਣੇ ਤੇ ਬਾਣੇ ਨੂੰ ਬਦਨਾਮ ਕਰਨ ਵਾਸਤੇ ਇੱਕ ਤਾਂ ਪਹਿਲਾਂ ਥਾਪਰ ਸਾਹਿਬ ਦੀ ਐਕਟਿਵਾ ਚੋਰੀ ਕਰਕੇ ਭੱਜ ਗਏ, ਨਾਲ ਦੇ ਨਾਲ ਹੀ ਐਕਟਿਵਾ ਚੋਰੀ ਕਰਕੇ। ਇੰਨਾ ਜਿਗਰਾ ਸੀ ਨਾ, ਟਾਈਮ ਬਣ ਕੇ ਸਾਡੇ ਜਵਾਨਾਂ ਤੇ ਆ ਜਾਂਦਾ। ਬਜ਼ੁਰਗ ਬੰਦੇ ਦੇ ਹੱਥ ਚੱਕਣ ਦਾ ਕੀ ਮਤਲਬ ਸੀ?
ਕਿਹਾ ਜਾ ਰਿਹਾ ਉਹਨਾਂ ਦਾ ਅਸਲਾ ਖੋਲਿਆ ਗਿਆ ਸੀਗਾ।
ਉਹ ਉਹ ਤਾਂ ਗਨਮੈਨ ਦੱਸ ਸਕਦਾ, ਜਿਹੜਾ ਨਾਲ ਮੌਜੂਦ ਸੀ, ਉਹ ਤਾਂ ਗਨਮੈਨ ਵੀ ਦੱਸ ਸਕਦਾ ਨਾ ਕਿ ਅਗਰ ਤੁਸੀਂ ਮੌਜੂਦ ਸੀ ਤੇ ਉਹ ਅਸਲੇ ਕਾਹਦੇ ਵਾਸਤੇ ਰੱਖੇ ਕੋਲ, ਦਿਖਾਉਣ ਵਾਸਤੇ, ਸ਼ੋਅ ਵਾਸਤੇ ਰੱਖੇ ਆ, ਚਲਾਇਆ ਕਿਉਂ ਨਹੀਂ?
ਫੇਰ ਵੀ ਅੰਗਰੇਲੀਆਂ ਵਰਤੀਆਂ ਗਈਆਂ, ਫੇਰ ਵੀ ਇੱਕ।
ਦੱਸੋ।
ਠੀਕ ਹੈ, ਸੋ ਹੁਣ ਹਾਲਾਤ ਕਿਸ ਤਰੀਕੇ ਦੇ ਨੇ ਉਹਨਾਂ ਦੇ, ਕੀ ਕਹਿਣਾ ਚਾਹੁੰਦੇ ਹੋ, ਹਾਲਾਤ ਕਿਸ ਤਰੀਕੇ ਦੇ ਨੇ?
ਥਾਪਰ ਸਾਹਿਬ ਹਲੇ ਸੀਰੀਅਸ ਨੇ, ਆਉਣ ਵਾਲੇ ਟਾਈਮ ਦੇ ਅੰਦਰ ਦੇਖਦੇ ਆ। Ludhiana ਬੰਦ ਤਾਂ ਅਸੀਂ ਕਰਾਂਗੇ ਕਰਾਂਗੇ ਜੇ ਬਾਈ ਨਹੀਂ ਅਸੀਂ ਲੋਕ ਕਹਿੰਦੇ ਥਾਪਰ ਸਾਹਿਬ ਠੀਕ ਹੋਣ, ਰੱਬ ਲੰਬੀਆਂ ਉਮਰਾਂ ਬਖਸ਼ੇ। ਅਸੀਂ ਲੋਕ ਇਹ ਜਿੱਦਾਂ ਮੈਂ ਫਿਰ ਕਹਿ ਰਿਹਾ, ਸ਼ਿਵਸੈਨਾ ਅਗਰ ਬਦਨਾਮ ਹੈ ਤਾਂ ਆਪਣੇ ਦੇਸ਼ ਦੀ ਗੱਲ ਕਰਦੀ, ਤਾਂ ਇਹ ਲੋਕ, ਇਹਨਾਂ ਲੋਕਾਂ ਨੂੰ ਚਿੜ ਮੱਚਦੀ ਹੈ, ਕਿਉਂਕਿ ਇਹ ਲੋਕ ਚਾਹੁੰਦੇ ਆ ਪੰਜਾਬ ਨੂੰ ਅਸੀਂ ਅਲੱਗ ਕਰਕੇ ਇੱਕ ਵੱਖਰਾ ਰਾਜ ਬਣਾ ਲਈਏ।
ਸੋ ਇਸ ਤਰ੍ਹਾਂ ਸਾਡਾ ਸ਼ਿਵਸੈਨਾ ਆਗੂ ਔਰ ਦੇਖ ਸਕਦੇ ਹੋ ਡੀਐਮਸੀ ਦੇ ਬਾਹਰ ਦੀ ਤਸਵੀਰਾਂ ਨੇ। ਹਾਲਾਂਕਿ ਪ੍ਰਸ਼ਾਸਨ ਵੀ ਜਿਹੜਾ ਆ ਪੂਰੀ ਤਰ੍ਹਾਂ ਮੁਸਤੈਦ ਆ, ਸੀਨੀਅਰ ਜਿਹੜੇ ਅਫਸਰ ਸੀਗੇ ਉਹ ਮੌਜੂਦ ਸਨ ਔਰ ਕਿਹਾ ਜਾ ਰਿਹਾ ਸੀਨੀਅਰ ਅਫਸਰਾਂ ਵੱਲੋਂ ਅ, ਤੇਜਾ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਬੰਦੇ ਆਇਡੈਂਟੀਫਾਈ ਜਿਹੜੇ ਨੇ ਹੋ ਚੁੱਕੇ ਨੇ ਔਰ ਮਾਫ ਕਰਨਾ, ਵੀਡੀਓ ਵੀ ਜਿਹੜੀਆਂ ਨੇ ਆ ਚੁੱਕੀਆਂ ਨੇ, ਜਿਨ੍ਹਾਂ ਉੱਤੇ ਤਿੰਨ ਸੌ ਸੱਤ ਦਾ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਜਾ ਰਿਹਾ ਆ। ਅ, ਕਿਤੇ ਨਾ ਕਿਤੇ ਦੇਖ ਸਕਦੇ ਹੋ ਨਾਅਰੇਬਾਜ਼ੀ ਜਿਹੜੀ ਆ ਹਜੇ ਵੀ ਹੋ ਰਹੀ ਹੈ ਔਰ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਇਹ ਵੀ ਕਹਿ ਚੁੱਕਿਆ ਕਿ ਮੁਕੱਦਮਾ ਦਰਜ ਕਰ ਲਿਆ, ਬੰਦੇ ਅਰੈਸਟ ਜਲਦੀ ਤੋਂ ਜਲਦ ਹੋਣਗੇ, ਪਰ ਫਿਰ ਵੀ ਜਿਹੜੀ ਹੈ ਨਾਅਰੇਬਾਜ਼ੀ ਜਿਹੜੀ ਹੈ ਸ਼ਿਵ ਸੈਨਾ ਵੱਲੋਂ ਕਰਨਾ ਚਾ- ਅ, ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਤੁਹਾਡੀ ਰਾਏ ਕੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਆਪਣੇ ਕਮੈਂਟ ਜਿਹੜੀ ਹੈ ਰਾਏ ਆਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪਿਨ ਕਰੋ ਔਰ ਅ, ਇਸੇ ਤਰੀਕੇ ਦੀ ਹੋਰ ਖਬਰਾਂ ਦੇਖਣ ਲਈ prime uday ਨੂੰ ਜਿਹੜਾ ਆ ਵੱਧ ਤੋਂ ਵੱਧ ਲਾਈਕ ਔਰ ਸਬਸਕ੍ਰਾਈਬ ਕਰੋ ਲਗਾਤਾਰ ਤੁਹਾਡੇ ਨਾਲ, ਤਾਂ ਕਿ ਜਿਹੜੀਆਂ ਖਬਰਾਂ ਨੇ, ਜੋ ਇਸ ਟਾਈਮ ਦੇ ਹਾਲਾਤ ਨੇ, ਜਿਹੜੇ ਡੀਐਮਸੀ ਵਿੱਚ ਬਣਿਆ ਮਾਹੌਲ, ਤੁਹਾਡੇ ਨਾਲ ਲਗਾਤਾਰ ਜਿਹੜਾ ਆ prime uday ਉੱਤੇ ਸਾਂਝਾ ਕੀਤਾ ਜਾ ਸਕੇ। ਕੈਮਰਾਮੈਨ ਰੋਹਿਤ ਕੁਮਾਰ ਦੇ ਨਾਲ ਹਿੰਮਤ ਕੁਮਾਰ, prime uday ਨਿਊਜ਼, Ludhiana.